ਤਾਂ ਦਰਸ਼ਕੋ, ਪੰਜਾਬ ਵਿੱਚ ਮੀਂਹ ਦਾ ਜੋ ਦੌਰ ਹੈ ਉਹ ਸ਼ੁਰੂ ਹੋ ਗਿਆ। ਪਹਿਲਾਂ ਅਸੀਂ ਅੰਮ੍ਰਿਤਸਰ ਬਾਰੇ ਤੁਹਾਨੂੰ ਖਬਰ ਦੱਸੀ ਸੀ ਕਿ ਉੱਥੇ ਜੋ ਹੈ ਸਵੇਰ ਤੋਂ ਲਗਾਤਾਰ ਜੋ ਹੈ ਬਾਰਿਸ਼ ਪੈ ਰਹੀ ਹੈ ਤੇ ਹੁਣ ਪੰਜਾਬ ਦੇ ਫਿਰੋਜ਼ਪੁਰ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਫਿਰੋਜ਼ਪੁਰ ਵਿੱਚ ਵੀ ਦੱਸਿਆ ਜਾ ਰਿਹਾ ਕਿ ਸਵੇਰ ਤੋਂ ਜੋ ਹੈ ਝਮਾਝਮ ਬਰਸਾਤ ਹੋ ਰਹੀ ਹੈ। ਲੋਕ ਜਿਹੜੇ ਨੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਆਬਵੀਅਸਲੀ ਗਰਮੀ ਤੋਂ ਰਾਹਤ ਮਿਲ ਗਈ ਹੈ। ਪਰ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਦੂਜੇ ਪਾਸੇ ਜੋ ਹੈ ਪਾਣੀ ਜੋ ਹੈ ਸੜਕਾਂ ਵਿੱਚ ਭਰ ਗਿਆ, ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਲੋਕਾਂ ਵੱਲੋਂ ਜੋ ਹੈ ਜਿਹੜੇ ਕੰਮਕਾਜ ਤੇ ਜਾਣ ਵਾਲੇ ਲੋਕ ਨੇ ਉਹ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਵੀ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ।
ਬਾਰਿਸ਼ ਵਾਹਵਾ ਪੈ ਰਹੀ।
ਕਾਫੀ ਬਾਰਿਸ਼।
ਹਾਂਜੀ।
ਤੇ ਕਿਵੇਂ ਵੇਖਦੇ, ਪਹਿਲਾਂ ਇੰਨੀ ਗਰਮੀ ਪੈ ਰਹੀ ਸੀ, ਹੁਣ ਗਰਮੀ ਤੋਂ ਆਰਾਮ ਪਿਆ?
ਹਾਂਜੀ ਹਾਂਜੀ, ਹੁਣ ਤਾਂ ਆਰਾਮ ਹੈ ਜੀ। ਆਹ 2-4 ਦਿਨ ਹੋ ਗਏ, ਬਹੁਤ ਜ਼ਿਆਦਾ ਬੁਰਾ ਹਾਲ ਹੈ ਗਰਮੀ ਨਾਲ। ਬੱਚਿਆਂ ਦਾ ਵੀ, ਬਜ਼ੁਰਗਾਂ ਦਾ ਵੀ, ਸਾਰਿਆਂ ਦਾ ਬੁਰਾ ਹਾਲ ਹੈ। ਅੱਜ ਮਾੜਾ ਹੈਗਾ ਠੰਡਾ, ਉਹਦੇ ਨਾਲ ਥੋੜ੍ਹਾ ਫਰਕ ਪੈ ਗਿਆ।
ਤੇ ਪਾਣੀ ਵੀ ਹੁਣ ਭਰ ਗਿਆ ਸਾਰੇ ਪਾਸੇ।
ਹਾਂਜੀ ਹਾਂਜੀ, ਪਾਣੀ ਹੋ ਗਿਆ ਜੀ। ਐਡਾ ਐਡਾ ਪਾਣੀ ਖੜ੍ਹ ਗਿਆ ਸ਼ਹਿਰ ਦੇ ਵਿੱਚ, ਸਾਰੇ ਪਾਸੇ ਪਾਣੀ ਖੜ੍ਹਾ, ਇੱਥੇ ਵੀ ਖੜ੍ਹਾ ਹੈ।
ਕਿੰਨੀ ਕੀ ਬਾਰਿਸ਼ ਪਈ ਹੈ ਵੀਰੇ ਅੱਜ?
2 ਘੰਟੇ ਹੋ ਗਏ।
ਕਾਫੀ ਬਾਰਿਸ਼ ਪਈ ਆ।
ਹਾਂਜੀ ਹਾਂਜੀ।
ਕਿਵੇਂ ਵੇਖਦੇ, ਪਹਿਲਾਂ ਇੰਨੀ ਗਰਮੀ ਪੈ ਰਹੀ ਸੀ,
ਹਾਂਜੀ, ਪਹਿਲਾਂ ਗਰਮੀ ਬਹੁਤ ਬਹੁਤ ਬਹੁਤ।
ਹੁਣ ਗਰਮੀ ਤੋਂ ਆਰਾਮ ਪਿਆ?
ਗਰਮੀ ਦਾ ਫਰਕ ਤਾਂ ਹੈ, ਬਾਰਿਸ਼ ਨਾਲ ਗਰਮੀ ਦਾ ਫਰਕ ਤਾਂ ਪੈਂਦਾ ਹੀ ਹੈ।
ਤੇ ਪਾਣੀ ਕਿਵੇਂ ਵੇਖਦੇ, ਪਾਣੀ ਕਿਤੇ ਕਿਤੇ ਖੜਾ, ਜਗ੍ਹਾ ਜਗ੍ਹਾ ਤੇ ਖੜਾ?
ਪਾਣੀ ਉਹ ਨਾ ਮੰਨ ਕੇ ਚੱਲ ਵੀ ਆ ਜਾ ਉਹਦੇ ਵਿੱਚ ਅਗਲੇ ਮੈਂ ਦਿੱਲੀ ਗੇਟ ਦੀ ਅਭੀ ਮੈਂ ਬੂਟ ਜਿਹੜਾ ਬਾਲਾ ਕਿਤੇ ਪੈਂਟ ਟੰਗ ਕੇ ਅੰਦਰ ਗਿਆ ਹੋਇਆ।
ਕਾਫੀ ਬਾਰਿਸ਼ ਹੋਈ ਆ ਫਿਰੋਜ਼ਪੁਰ।
ਤਾਂ ਦਰਸ਼ਕੋ, ਪੰਜਾਬ ਵਿੱਚ ਮੀਂਹ ਦਾ ਜੋ ਦੌਰ ਹੈ ਉਹ ਸ਼ੁਰੂ ਹੋ ਗਿਆ। ਪਹਿਲਾਂ ਅਸੀਂ ਅੰਮ੍ਰਿਤਸਰ ਬਾਰੇ ਤੁਹਾਨੂੰ ਖਬਰ ਦੱਸੀ ਸੀ ਕਿ ਉੱਥੇ ਜੋ ਹੈ ਸਵੇਰ ਤੋਂ ਲਗਾਤਾਰ ਜੋ ਹੈ ਬਾਰਿਸ਼ ਪੈ ਰਹੀ ਹੈ ਤੇ ਹੁਣ ਪੰਜਾਬ ਦੇ ਫਿਰੋਜ਼ਪੁਰ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਫਿਰੋਜ਼ਪੁਰ ਵਿੱਚ ਵੀ ਦੱਸਿਆ ਜਾ ਰਿਹਾ ਕਿ ਸਵੇਰ ਤੋਂ ਜੋ ਹੈ ਝਮਾਝਮ ਬਰਸਾਤ ਹੋ ਰਹੀ ਹੈ। ਲੋਕ ਜਿਹੜੇ ਨੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਆਬਵੀਅਸਲੀ ਗਰਮੀ ਤੋਂ ਰਾਹਤ ਮਿਲ ਗਈ ਹੈ। ਪਰ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਦੂਜੇ ਪਾਸੇ ਜੋ ਹੈ ਪਾਣੀ ਜੋ ਹੈ ਸੜਕਾਂ ਵਿੱਚ ਭਰ ਗਿਆ, ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਲੋਕਾਂ ਵੱਲੋਂ ਜੋ ਹੈ ਜਿਹੜੇ ਕੰਮਕਾਜ ਤੇ ਜਾਣ ਵਾਲੇ ਲੋਕ ਨੇ ਉਹ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਵੀ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ।
ਬਾਰਿਸ਼ ਵਾਹਵਾ ਪੈ ਰਹੀ।
ਕਾਫੀ ਬਾਰਿਸ਼।
ਹਾਂਜੀ।
ਤੇ ਕਿਵੇਂ ਵੇਖਦੇ, ਪਹਿਲਾਂ ਇੰਨੀ ਗਰਮੀ ਪੈ ਰਹੀ ਸੀ, ਹੁਣ ਗਰਮੀ ਤੋਂ ਆਰਾਮ ਪਿਆ?
ਹਾਂਜੀ ਹਾਂਜੀ, ਹੁਣ ਤਾਂ ਆਰਾਮ ਹੈ ਜੀ। ਆਹ 2-4 ਦਿਨ ਹੋ ਗਏ, ਬਹੁਤ ਜ਼ਿਆਦਾ ਬੁਰਾ ਹਾਲ ਹੈ ਗਰਮੀ ਨਾਲ। ਬੱਚਿਆਂ ਦਾ ਵੀ, ਬਜ਼ੁਰਗਾਂ ਦਾ ਵੀ, ਸਾਰਿਆਂ ਦਾ ਬੁਰਾ ਹਾਲ ਹੈ। ਅੱਜ ਮਾੜਾ ਹੈਗਾ ਠੰਡਾ, ਉਹਦੇ ਨਾਲ ਥੋੜ੍ਹਾ ਫਰਕ ਪੈ ਗਿਆ।
ਤੇ ਪਾਣੀ ਵੀ ਹੁਣ ਭਰ ਗਿਆ ਸਾਰੇ ਪਾਸੇ।
ਹਾਂਜੀ ਹਾਂਜੀ, ਪਾਣੀ ਹੋ ਗਿਆ ਜੀ। ਐਡਾ ਐਡਾ ਪਾਣੀ ਖੜ੍ਹ ਗਿਆ ਸ਼ਹਿਰ ਦੇ ਵਿੱਚ, ਸਾਰੇ ਪਾਸੇ ਪਾਣੀ ਖੜ੍ਹਾ, ਇੱਥੇ ਵੀ ਖੜ੍ਹਾ ਹੈ।
ਕਿੰਨੀ ਕੀ ਬਾਰਿਸ਼ ਪਈ ਹੈ ਵੀਰੇ ਅੱਜ?
2 ਘੰਟੇ ਹੋ ਗਏ।
ਕਾਫੀ ਬਾਰਿਸ਼ ਪਈ ਆ।
ਹਾਂਜੀ ਹਾਂਜੀ।
ਕਿਵੇਂ ਵੇਖਦੇ, ਪਹਿਲਾਂ ਇੰਨੀ ਗਰਮੀ ਪੈ ਰਹੀ ਸੀ,
ਹਾਂਜੀ, ਪਹਿਲਾਂ ਗਰਮੀ ਬਹੁਤ ਬਹੁਤ ਬਹੁਤ।
ਹੁਣ ਗਰਮੀ ਤੋਂ ਆਰਾਮ ਪਿਆ?
ਗਰਮੀ ਦਾ ਫਰਕ ਤਾਂ ਹੈ, ਬਾਰਿਸ਼ ਨਾਲ ਗਰਮੀ ਦਾ ਫਰਕ ਤਾਂ ਪੈਂਦਾ ਹੀ ਹੈ।
ਤੇ ਪਾਣੀ ਕਿਵੇਂ ਵੇਖਦੇ, ਪਾਣੀ ਕਿਤੇ ਕਿਤੇ ਖੜਾ, ਜਗ੍ਹਾ ਜਗ੍ਹਾ ਤੇ ਖੜਾ?
ਪਾਣੀ ਉਹ ਨਾ ਮੰਨ ਕੇ ਚੱਲ ਵੀ ਆ ਜਾ ਉਹਦੇ ਵਿੱਚ ਅਗਲੇ ਮੈਂ ਦਿੱਲੀ ਗੇਟ ਦੀ ਅਭੀ ਮੈਂ ਬੂਟ ਜਿਹੜਾ ਬਾਲਾ ਕਿਤੇ ਪੈਂਟ ਟੰਗ ਕੇ ਅੰਦਰ ਗਿਆ ਹੋਇਆ।
ਕਾਫੀ ਬਾਰਿਸ਼ ਹੋਈ ਆ ਫਿਰੋਜ਼ਪੁਰ।
ਹਾਂਜੀ ਹਾਂਜੀ।